ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Ki Rasoi ਵੱਲੋਂ ਜੋ ਤੀਸਰੇ ਗੁਰੂ ਮੁਕਾਬਲੇ ਕਰਵਾਏ ਜਾ ਰਹੇ ਸਨ, ਉਹਨਾਂ ਦੇ ਵਿੱਚ ਸਾਰੇ ਹੀ ਬੱਚਿਆਂ ਨੇ ਬਹੁਤ ਵਧੀਆ ਆਪਣੀਆਂ ਪਰਫਾਰਮੈਂਸ ਦਿੱਤੀਆਂ ਤੇ ਜਿਸ ਦੇ ਵਿੱਚ ਗੁਰਬਾਣੀ ਕੰਠ ਦਾ ਜੋ ਵੱਡਾ ਗਰੁੱਪ ਸੀ ਨੌਂ ਤੋਂ ਅਠਾਰਾਂ ਸਾਲ ਵਾਲਾ, ਉਸ ਦੇ ਵਿੱਚ ਸਾਡੀ ਇਹ ਛੋਟੀ ਬੱਚੀ ਨੇ ਪਹਿਲਾ ਦਰਜਾ ਹਾਸਲ ਕੀਤਾ। ਤੇ ਪੁੱਤ, ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਕੌਰ।
ਪ੍ਰਭਜੋਤ ਕੌਰ। ਕਿਹੜਾ ਪਿੰਡ ਆ?
ਖੇੜਾ।
ਸਕੂਲ ਤੁਹਾਡਾ?
ਅਕਾਲ ਅਕੈਡਮੀ ਮਾਇਓਪੱਟੀ।
ਅਕਾਲ ਅਕੈਡਮੀ ਮਾਈਓ ਪੱਟੀ ਤੋਂ ਸਾਡੀ ਇਹ ਬੱਚੀ ਆ ਜਿਹਨੇ ਪਹਿਲਾ ਦਰਜਾ ਪ੍ਰਾਪਤ ਕੀਤਾ। ਪੁੱਤ, ਕਿੰਨੀਆਂ ਬਾਣੀਆਂ ਕੰਠ ਆ ਤੁਹਾਨੂੰ?
ਤੇਰਾਂ।
ਤੇਰਾਂ ਬਾਣੀਆਂ ਕੰਠ ਆ। ਤੁਹਾਨੂੰ ਉੱਦਾਂ ਵਧੀਆ ਲੱਗਾ ਸਾਰੇ ਇੱਥੇ ਆ ਕੇ ਪਾਰਟਿਸਿਪੇਟ ਕਰਕੇ?
ਬਹੁਤ ਵਧੀਆ।
ਭਾਜੀ, ਪਰਿਵਾਰ 'ਚ ਕਿੱਦਾਂ ਦਾ ਮਾਹੌਲ ਹੈ ਜਦੋਂ ਤੁਹਾਨੂੰ ਪਤਾ ਲੱਗਾ ਕਿ ਬੱਚੀ ਨੇ ਪੋਜੀਸ਼ਨ ਹਾਸਲ ਕੀਤੀ ਆ?
ਬਹੁਤ ਵਧੀਆ।
ਤੁਸੀਂ ਨਾਲ ਆਇਓ ਸੀ ਕੱਲ ਜਦੋਂ ਅ, ਨਾਂ ਅਨਾਉਂਸ ਹੋਇਆ?
ਨਹੀਂ, ਅਸੀਂ ਭਾਜੀ ਘਰ ਦੇਖਦੇ ਸੀ ਜਦੋਂ।
ਅੱਛਾ, ਲਾਈਵ ਦੇਖਦੇ ਸੀਗੇ ਤੁਸੀਂ, ਲਾਈਵ ਦੇ। ਤੇ ਮ- ਮਾਂ-ਬਾਪ ਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਨਾ ਇਸ ਚੀਜ਼ ਦਾ ਜਦੋਂ ਬੱਚਾ ਕੋਈ ਐਦਾਂ ਪੋਜੀਸ਼ਨ ਤੇ ਆਉਂਦਾ ਆ। ਕਿੱਥੇ ਨਿਆਣਿਆਂ ਨੂੰ ਤੁਹਾਡੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਅੱਜ ਅਸੀਂ ਤੁਹਾਨੂੰ ਗੁੱਡੀ ਕਰਕੇ ਜਾਣਨ ਲੱਗੇ ਨਾ। ਮੈਨੂੰ ਲੱਗਦਾ ਵੀ ਮਾਂ-ਬਾਪ ਲਈ ਇਹ ਤੋਂ ਬੜਾ ਤਾਂ ਖੁਸ਼ੀ ਵਾਲੀ ਕੋਈ ਗੱਲ ਨਹੀਂ ਰਹਿੰਦੀ ਹੈ ਨਾ ਜਿਸ ਵੇਲੇ। ਤੇ ਸੰਗਤ ਜੀ, ਜ਼ਰੂਰ ਇਸੇ ਤਰ੍ਹਾਂ ਆਪਣਿਆਂ ਬੱਚੀਆਂ ਨੂੰ, ਬੱਚਿਆਂ ਨੂੰ ਤਿਆਰ ਕਰਕੇ ਗੁਰਬਾਣੀ ਕੀਰਤਨ ਮੁਕਾਬਲਿਆਂ ਦੇ ਵਿੱਚ ਪਾਰਟਿਸਿਪੇਟ ਜ਼ਰੂਰ ਕਰਵਾਈਏ, ਤਾਂ ਜੋ ਸਾਡੇ ਬੱਚੇ ਜਿਹੜੇ ਆ ਉਹ ਸਿੱਧੇ ਰਸਤੇ ਦੇ ਵਿੱਚ ਪੈਣ। ਤੇ ਪਿੰਡਾਂ ਦੇ ਵਿੱਚ ਕਮੇਟੀਆਂ ਨੂੰ ਵੀ ਬੇਨਤੀ ਹੈ ਕਿ ਆਪਾਂ ਜ਼ਰੂਰ ਵੱਧ ਤੋਂ ਵੱਧ ਇਹੋ ਜਿਹੇ ਗੁਰਮਤਿ ਮੁਕਾਬਲੇ ਕਰਵਾਈਏ, ਤਾਂ ਜੋ ਸਾਡੇ ਬੱਚੇ ਕੰਪੀਟੀਸ਼ਨ ਦੇ ਵਿੱਚ ਪੈ ਕੇ, ਕੰਪੀਟੀਸ਼ਨ ਇਹ ਇੱਕ ਬਹਾਨਾ ਆ, ਇਹਨਾਂ ਦੇ ਵਿੱਚ ਪੈ ਕੇ ਬੱਚੇ ਜਿਹੜੇ ਆ ਇਹ ਸਿੱਧੇ ਰਸਤਿਆਂ ਦੇ ਵਿੱਚ ਜੁੜ ਸਕਣ। ਅ, ਸਕੂਲ ਵਾਲਿਆਂ ਦਾ ਵੀ, ਟੀਚਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰੀ ਕਰਵਾਈ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਕੀਤਾ। ਤੇ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।